ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਬੈਠੇ ਹੋ ਗੁਰਮੁਖੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਬੰਦੀ ਛੋੜ ਪਿਤਾ, ਮੀਰੀ ਪੀਰੀ ਵਾਲੇ ਪਿਤਾ ਜੀ। ਸਤਿਗੁਰੂ ਜੀ ਦੇ ਵੇਲੇ ਦੋ ਵੈਦ ਹੋਏ ਨੇ ਖਾਨਦਾਨੀ, ਵੱਡੇ ਵਡੇਰੇ ਵੀ ਇਹਨਾਂ ਦੇ ਵੈਦ ਸਨ, ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ। ਇਹ ਦੋ ਵੈਦ ਨੇ ਤੇ ਛੇਵੇਂ ਪਾਤਸ਼ਾਹ ਦੀ ਸੰਗਤ ਕਰਦੇ ਨੇ। ਜਦੋਂ ਸਮਾਂ ਬਣਦਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਉਂਦੇ ਨੇ, ਕਥਾ ਸੁਣਦੇ ਨੇ, ਕੀਰਤਨ ਸੁਣਦੇ ਨੇ ਤੇ ਯਤਨ ਕਰਦੇ ਨੇ, ਉਹ ਚੀਜ਼ ਨੂੰ ਕਮਾਉਂਦੇ ਵੀ ਨੇ, ਨਾਲ ਨਾਲ ਜੀਵਨ 'ਚ ਢਾਲਦੇ ਨੇ। ਜਿਹੜਾ ਵੀ ਰੋਗੀ ਆਉਂਦਾ ਹੈ ਨਾ, ਉਹ ਰੋਗੀ ਦੇ ਨਾਲ ਬਹੁਤ ਪ੍ਰੇਮ ਦੇ ਨਾਲ ਗੱਲ ਕਰਦੇ ਨੇ, ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ। ਤੇ ਜਦੋਂ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਨਾ, ਭਾਈ ਦੱਸ ਤੈਨੂੰ ਕੀ ਗੱਲ ਹੈ, ਕੀ ਦੁੱਖ ਹੈ, ਤਾਂ ਅੱਧਾ ਦੁੱਖ ਉਹਦਾ ਰੋਗੀ ਦਾ ਵੈਸੇ ਦੂਰ ਹੋ ਜਾਂਦਾ। ਗੁਰਮੁਖੋ, ਇਹ ਗੱਲ ਹਮੇਸ਼ਾ ਯਾਦ ਰੱਖਿਓ, ਜ਼ਿੰਦਗੀ ਦੁੱਖ ਸੁੱਖ ਆਉਂਦੇ ਨੇ। ਜਦੋਂ ਅਸੀਂ ਦਵਾਈ ਲੈਣ ਜਾਂਦੇ ਆ ਨਾ, ਜੇ ਡਾਕਟਰ ਸਾਡੇ ਨਾਲ ਪ੍ਰੇਮ ਨਾਲ ਗੱਲ ਕਰ ਲਵੇ ਨਾ, ਤਾਂ ਅੱਧਾ ਦੁੱਖ ਸਾਡਾ ਵੈਸੇ ਹੀ ਕੱਟਿਆ ਜਾਂਦਾ ਹੈ ਦਵਾਈ ਤੋਂ ਬਗੈਰ ਹੀ। ਪੁੱਛਦੇ ਨੇ, ਭਾਈ ਕੀ ਗੱਲ ਹੈ, ਉਹਦਾ ਰੋਗ ਪੁੱਛਦੇ ਨੇ, ਉਹਦੀ ਨਬਜ ਵੇਖਦੇ ਨੇ, ਉਹਨੂੰ ਦਵਾਈ ਦਿੰਦੇ ਨੇ। ਤੇ ਗੁਰੂ ਸਾਹਿਬ ਦੀ ਸੰਗਤ ਹੈ, ਕਿਰਪਾ ਹੈ, ਇਹ ਗੱਲ ਦਾ ਇੰਨਾ ਗਿਆਨ ਹੈ, ਔਖਦ ਆਵੇ ਰਾਸ ਵਿੱਚ ਆਪ ਖਲੋਆ। ਪਤਾ ਹੈ ਜਿਹੜੀ ਕਿਰਪਾ ਵਰਤਦੀ ਹੈ, ਸਾਡੀ ਦਵਾਈ ਦੇ ਨਾਲ ਲੋਕ ਠੀਕ ਹੁੰਦੇ ਨੇ, ਤੰਦਰੁਸਤ ਹੁੰਦੇ ਨੇ, ਕਿਰਪਾ ਛੇਵੇਂ ਪਾਤਸ਼ਾਹ ਜੀ ਦੀ ਵਰਤ ਰਹੀ ਹੈ। ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਤਾਂ ਵੀ ਉਹਨੂੰ ਦਵਾਈ ਦੇ ਦਿੰਦੇ ਨੇ। ਸਵੇਰੇ ਸ਼ਾਮ ਸੰਗਤ ਵੀ ਕਰਦੇ ਨੇ। ਇੰਨਾ ਪਤਾ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸੰਗਤ ਕਰਕੇ ਇੰਨਾ ਗਿਆਨ ਹੋ ਗਿਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ।
ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਭਾਗਾਂ ਵਾਲਿਓ, ਕੋਈ ਵੀ ਸੇਵਾ ਤੁਸੀਂ ਕਰਨੀ ਹੈ, ਕੋਈ ਵੀ ਕਾਰਜ ਕਰਨਾ ਹੈ, ਉਹ ਤੁਹਾਡੀ ਨੀਅਤ ਦੇ ਉੱਪਰ ਡਿਪੈਂਡ ਕਰਦਾ ਹੈ। ਮੰਨ ਲਓ ਕਿਸੇ ਦਾ ਭਲਾ ਵੀ ਕਰਦੇ ਹੋ ਨਾ, ਉਹਦੇ ਪਿੱਛੇ ਤੁਹਾਡੀ ਨੀਅਤ ਕੀ ਹੈ, ਪਰਮੇਸ਼ਰ ਉਹ ਚੀਜ਼ ਵੇਖਦਾ ਹੈ। ਮੈਂ ਕੁਦਰਤੀ ਇੱਕ ਕਿਤਾਬ ਪੜ੍ਹਦਾ ਪਿਆ ਸਾਂ, ਉਹ ਲਿਖਾਰੀ ਪ੍ਰੇਮ ਤੇ ਲਿਖਦਾ, ਕਹਿੰਦਾ ਇੱਕ ਵਾਰ ਮੈਨੂੰ ਨਾ ਇੱਕ ਖੋਟਾ ਰੁਪਈਆ ਮਿਲ ਗਿਆ ਕਿਤੇੋਂ। ਕਹਿੰਦੇ ਨਾ ਤਾਂ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹਨੂੰ ਮੈਂ ਸੁੱਟਾਂ। ਹੁਣ ਗੱਲ ਸੁਣਿਓ, ਨਾ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹਨੂੰ ਮੈਂ ਸੁੱਟਾਂ। ਕਹਿੰਦੇ ਇੱਕ ਦਿਨ ਇੱਕ ਫਕੀਰ ਮੇਰੇ ਕੋਲ ਆਇਆ ਤੇ ਮੈਨੂੰ ਆਖਣ ਲੱਗਾ, ਗੁਰਮੁਖਾ ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਏਂਗਾ? ਕਹਿੰਦੇ ਮੈਂ ਆਖਿਆ, ਫਕੀਰ ਸਾਈਂ ਮੈਂ ਤੁਹਾਨੂੰ ਪ੍ਰਸ਼ਾਦਾ ਜ਼ਰੂਰ ਛਕਾਉਂਦਾ, ਪਰ ਮੇਰੇ ਕੋਲ ਤਾਂ ਮਾਇਆ ਹੈ ਹੀ ਨਹੀਂ। ਕਹਿੰਦੇ ਆਪਣੀ ਜੇਬ ਚੈੱਕ ਕਰ, ਕੋਈ ਨਾ ਕੋਈ ਮਾਇਆ ਤਾਂ ਜੇਬ 'ਚ ਹੋਵੇਗੀ ਨਾ ਤੇਰੇ ਕੋਲ, ਮੈਨੂੰ ਭੁੱਖ ਬੜੀ ਲੱਗੀ ਹੈ। ਕਹਿੰਦੇ ਮੈਂ ਜੇਬ 'ਚ ਹੱਥ ਪਾਇਆ ਤੇ ਉਹ ਖੋਟਾ ਰੁਪਈਆ ਨਿਕਲਿਆ। ਤੇ ਕਹਿੰਦੇ ਮੈਂ ਫਕੀਰ ਨੂੰ ਆਖਿਆ, ਫਕੀਰ ਸਾਈਂ ਕੇਵਲ ਮੇਰੇ ਕੋਲ ਖੋਟਾ ਰੁਪਈਆ ਹੀ ਹੈ, ਇਹ ਤਾਂ ਚੱਲਣਾ ਨਹੀਂ ਬਾਜ਼ਾਰ ਦੇ ਵਿੱਚ, ਨਹੀਂ ਤੇ ਤੁਹਾਨੂੰ ਪ੍ਰਸ਼ਾਦਾ ਮੈਂ ਛਕਾ ਦਿੰਦਾ। ਕਹਿੰਦੇ ਖੋਟਾ ਰੁਪਈਆ ਹੈ, ਆਹ ਦੁਕਾਨ ਤੇ ਚੱਲੀਏ, ਢਾਬੇ ਤੇ ਚੱਲੀਏ। ਕਹਿੰਦੇ ਮੈਂ ਢਾਬੇ ਤੇ ਗਿਆ, ਮੈਂ ਉਹਨੂੰ ਖੋਟਾ ਰੁਪਈਆ ਫੜਾਇਆ, ਮੈਂ ਕਿਹਾ ਪ੍ਰਸ਼ਾਦਾ ਛਕਣਾ। ਕਹਿੰਦੇ ਕੀ ਲੈਣਾ, ਕਿੰਨੇ ਦਾ ਪ੍ਰਸ਼ਾਦਾ ਲੈਣਾ? ਮੈਂ ਕਿਹਾ ਪੰਜਾਹ ਪੈਸੇ ਦਾ ਇਸ ਫਕੀਰ ਨੂੰ ਪ੍ਰਸ਼ਾਦਾ ਛਕਾ ਦਿਓ। ਕਹਿੰਦੇ ਉਹ ਫਕੀਰ ਨੇ ਪੰਜਾਹ ਪੈਸੇ ਦਾ ਪ੍ਰਸ਼ਾਦਾ ਛਕਿਆ ਤਾਂ ਪੰਜਾਹ ਪੈਸੇ ਉਹ ਢਾਬੇ ਵਾਲੇ ਮੈਨੂੰ ਵਾਪਸ ਕਰ ਦਿੱਤੇ। ਕਹਿੰਦੇ ਫਕੀਰ ਬੜਾ ਖੁਸ਼ ਹੈ, ਕਹਿੰਦੇ ਮੈਂ ਵੀ ਖੁਸ਼। ਤੇ ਕਹਿੰਦੇ ਫਕੀਰ ਨੇ ਜਾਣ ਲੱਗਿਆ ਮੇਰੇ ਕੰਨ 'ਚ ਇੱਕ ਗੱਲ ਆਖੀ, ਕਹਿੰਦੇ ਉਹ ਗੁਰਮੁਖਾ, ਉਹ ਗੁਰਮੁਖਾ, ਜੇ ਨੀਅਤ ਸਾਫ਼ ਹੋਵੇ ਨਾ, ਜੇ ਨੀਅਤ ਸਾਫ਼ ਹੋਵੇ ਤਾਂ ਖੋਟੇ ਵੀ ਚੱਲ ਜਾਂਦੇ ਨੇ, ਕੇਵਲ ਖੋਟੇ ਰੁਪਈਏ ਨਹੀਂ ਚੱਲਦੇ। ਜੇ ਨੀਅਤ ਸਾਫ਼ ਹੋਵੇ ਨਾ, ਪਰਮੇਸ਼ਰ ਖੋਟੇ ਬੰਦਿਆਂ ਨੂੰ ਵੀ ਖਰੇ ਕਰ ਦਿੰਦਾ ਹੈ। ਖੋਟੇ ਬੰਦੇ ਵੀ ਖਰੇ ਹੋ ਜਾਂਦੇ ਨੇ। ਸਤਿਗੁਰੂ ਖੋਟਿਆਂ ਖਰੇ ਕਰੇ, ਸ਼ਬਦ ਸਵਾਰਨਹਾਰ। ਕਹਿੰਦੇ ਉਹ ਗੱਲ ਮੈਂ ਪੱਲੇ ਨਾ ਬੰਨ੍ਹ ਲਈ। ਭਾਗਾਂ ਵਾਲੇ, ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਨਾ, ਮੈਂ ਬਟਾਲੇ ਸਤਿਗੁਰ ਦੀ ਕਿਰਪਾ ਨਾਲ ਕਿਤੇ ਸਮਾਗਮ ਤੇ ਜਾ ਰਿਹਾ ਸਾਂ, ਤੇ ਮੇਰੇ ਅਗਲੇ ਪਾਸੇ ਦੀ ਜਿਹੜੀ ਗੱਡੀ ਹੈ ਨਾ, ਉਹ ਗੱਡੀ ਦੇ ਪਿੱਛੇ ਇੱਕ ਲਾਈਨ ਲਿਖੀ ਹੋਈ ਹੈ।
ਉਹ ਲਾਈਨ ਕੀ ਲਿਖੀ ਹੋਈ ਹੈ? ਕਹਿੰਦੇ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ ਨਾ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਜਦੋਂ ਇਹ ਲਾਈਨ ਮੈਂ ਪੜ੍ਹੀ ਨਾ, ਗੱਡੀ ਦੇ ਪਿਛਲੇ ਪਾਸੇ ਲਿਖੀ ਹੋਈ, ਮੈਂ ਇੱਕ ਮਿੰਟ ਸੋਚੀ ਪੈ ਗਿਆ। ਮੈਂ ਕਿਹਾ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਨਾਲ ਇੱਕਦਮ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਹਾਂ, ਕਿੱਡੀ ਸੋਹਣੀ ਲਾਈਨ ਲਿਖੀ ਹੈ, ਕਿੱਡੀ ਖੂਬਸੂਰਤ ਲਾਈਨ ਲਿਖੀ ਹੈ। ਉਹ ਪਰਮੇਸ਼ਰ ਵਾਹਿਗੁਰੂ ਬੜਾ ਦਿਆਲੂ ਹੈ, ਜੇ ਕਿਤੇ ਬੰਦੇ ਦੀ ਨੀਅਤ ਸਾਫ਼ ਹੋਵੇ ਨਾ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ। ਭਾਵ ਜੇ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਨੀਅਤ ਸਾਫ਼ ਹੈ, ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ। ਬੜੀ ਖੂਬਸੂਰਤ ਲਾਈਨ ਸੀ ਉਹ ਬੰਦਿਆ, ਜੇ ਤੇਰੀ ਨੀਅਤ ਸਾਫ਼ ਹੈ ਤੇ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਭਾਗਾਂ ਵਾਲਿਓ, ਨੀਅਤ ਦਾ ਡਿਪੈਂਡ ਪਰਮਾਰਥ ਦੇ ਨਾਲ ਜੇ, ਅਧਿਆਤਮਿਕ ਦੇ ਨਾਲ ਜੇ। ਇਹ ਦੋਨੋਂ ਹੀ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਰੋਗੀਆਂ ਨੂੰ ਬੜੇ ਪਿਆਰ ਦੇ ਨਾਲ ਵੇਖਦੇ ਨੇ, ਰੋਗ ਉਹਨਾਂ ਦਾ ਚੈੱਕ ਕਰਦੇ ਨੇ, ਨਬਜ ਵੇਖਦੇ ਨੇ, ਦਵਾਈ ਦਿੰਦੇ ਨੇ ਤੇ ਕਿਰਪਾ ਵਰਤਦੀ ਪਈ ਹੈ। ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ, ਨਾਮ ਜਪਦੇ ਨੇ, ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਣ ਗਾਉਂਦੇ ਨੇ। ਭਾਗਾਂ ਵਾਲਿਓ, ਇੱਕ ਮਿੰਟ ਚੌਂਕੜੇ ਮਾਰ ਲਓ, ਇਹ ਕਿਵੇਂ ਨਾਮ ਜਪਦੇ ਨੇ ਧਰਮਸ਼ਾਲਾ ਦੇ ਵਿੱਚ। ਅਸੀਂ ਵੀ ਇੱਕ ਦੋ ਮਿੰਟ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਕੇਵਲ ਪੰਜ ਮਿੰਟ ਦਾ ਸਮਾਂ ਦਾਸ ਦਾ ਹੋ ਰਿਹਾ ਗੁਰਮੁਖੋ। ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਚੌਂਕੜੇ ਮਾਰ ਲਓ ਛੇਵੇਂ ਪਾਤਸ਼ਾਹ ਦੇ ਪਿਆਰ ਦੇ ਵਿੱਚ। ਜਿਵੇਂ ਇਹ ਦੋਵੇਂ ਵੈਦ ਨਾਮ ਜਪਦੇ ਨੇ, ਗੁਣ ਗਾਉਂਦੇ ਨੇ ਛੇਵੇਂ ਪਾਤਸ਼ਾਹ ਜੀ ਦੇ, ਅਸੀਂ ਵੀ ਉਹਦੀ ਕਿਰਪਾ ਨਾਲ ਉਹਦੇ ਗੁਣ ਗਾਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਸਵੇਰੇ ਸ਼ਾਮ ਧਰਮਸ਼ਾਲਾ ਜਾ ਕੇ ਨਾਮ ਜਪਦੇ ਨੇ। ਭਾਗਾਂ ਵਾਲਿਓ, ਇੱਕ ਦਿਨ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ। ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ, ਦੀਵਾਨ ਲੱਗਿਆ ਹੋਇਆ। ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ, ਕੁਝ ਸੰਗਤਾਂ ਛੇਵੇਂ ਪਾਤਸ਼ਾਹ ਨੂੰ ਮਿਲਦੀਆਂ ਪਈਆਂ ਨੇ। ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ, ਇਹ ਵੀ ਦੋਵੇਂ ਗਲ 'ਚ ਪੱਲਾ ਪਾ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਖਲੋ ਗਏ। ਸਤਿਗੁਰੂ ਜੀ, ਅੱਜ ਅਸੀਂ ਵੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ, ਤੁਹਾਡੇ ਕੋਲੋਂ ਸਮੱਤ ਲੈਣੀ ਹੈ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਹੇ ਗਰੀਬ ਨਵਾਜ਼ ਜੀ, ਹੇ ਬੰਦੀ ਛੋੜ ਪਿਤਾ ਜੀ, ਸਾਡੀ ਬੇਨਤੀ ਹੈ, ਕਲਿਆਣ ਤਾਂ ਸ਼ਬਦ ਕਰਦਾ ਹੈ। ਹੇ ਬੰਦੀ ਛੋੜ ਪਿਤਾ ਜੀ, ਕਲਿਆਣ ਤਾਂ ਸ਼ਬਦ ਕਰਦਾ ਹੈ, ਫਿਰ ਸੰਗਤ ਦੀ ਇੰਨੀ ਮਹਿਮਾ ਕਿਉਂ ਹੈ? ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ। ਕਲਿਆਣ ਤਾਂ ਸ਼ਬਦ ਨੇ ਕਰਨੀ ਹੁੰਦੀ ਹੈ, ਕਿਰਪਾ ਤਾਂ ਸ਼ਬਦ ਦੀ ਵਰਤਦੀ ਹੈ, ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਹਿੰਦੇ ਭਾਈ ਬਨਵਾਲੀ ਜੀ, ਭਾਈ ਪਰਸਰਾਮ ਜੀ, ਜਿਵੇਂ ਰੋਗੀ ਵੀ ਹੋਣ, ਦਵਾਈਆਂ ਵੀ ਪਈਆਂ ਹੋਣ, ਪਰ ਜੇ ਵੈਦ ਨਾ ਨਾ ਹੋਵੇ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ।
ਜੇ ਦਵਾਈਆਂ ਬਾਰੇ ਗਿਆਨ ਨਾ ਹੋਵੇ, ਕਿਹੜੇ ਰੋਗ ਤੇ ਕਿਹੜੀ ਦਵਾਈ ਦੇਣੀ ਹੈ, ਤੇ ਉਹਦਾ ਕੋਈ ਫਿਰ ਫਾਇਦਾ ਨਹੀਂ। ਰੋਗੀ ਵੀ ਨੇ, ਬਿਮਾਰ ਬੰਦੇ ਵੀ ਨੇ, ਦਵਾਈਆਂ ਦੇ ਵੀ ਢੇਰ ਲੱਗੇ ਨੇ, ਪਰ ਵੈਦ ਨਹੀਂ ਹੈਗਾ ਤੇ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ। ਉਹ ਰੋਗੀਆਂ ਦਾ ਰੋਗ ਦੂਰ ਨਹੀਂ ਹੋ ਸਕਦਾ, ਦੁਖੀਆਂ ਦਾ ਦੁੱਖ ਦੂਰ ਨਹੀਂ ਹੋ ਸਕਦਾ। ਕਿਉਂ? ਵੈਦ ਵੀ ਚਾਹੀਦਾ ਹੈ, ਰੋਗ ਦੇ ਮੁਤਾਬਕ ਰੋਗੀ ਨੂੰ ਦਵਾਈ ਦੇਵੇ, ਰੋਗੀ ਦਾ ਦੁੱਖ ਵੇਖ ਕੇ ਉਹਦੇ ਮੁਤਾਬਕ ਉਹਨੂੰ ਦਵਾਈ ਦੇਵੇ। ਸਤਸੰਗੀਓ, ਸਤਿਗੁਰੂ ਜੀ ਆਖਣ ਲੱਗੇ ਇਸੇ ਤਰ੍ਹਾਂ ਕਲਿਆਣ ਸ਼ਬਦ ਨੇ ਹੀ ਕਰਨੀ ਹੈ, ਪਰ ਜਦੋਂ ਅਸੀਂ ਸੰਗਤ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਗੁਰਮੁਖਾਂ ਦੇ ਨਾਲ ਮਿਲਾਪ ਹੁੰਦਾ ਹੈ। ਸੰਗਤ ਗੁਰਮੁਖਾਂ ਦਾ ਵਾਸਾ ਹੁੰਦਾ ਹੈ, ਰੱਬ ਦੇ ਪਿਆਰਿਆਂ ਦਾ ਵਾਸਾ ਹੁੰਦਾ ਹੈ। ਫਿਰ ਗੁਰਮੁਖ ਜਨ ਰੱਬ ਦੇ ਪਿਆਰੇ ਸਿੱਖ ਨੂੰ ਉਹਦਾ ਅਧਿਕਾਰ ਵੇਖ ਕੇ ਉਪਦੇਸ਼ ਕਰਦੇ ਨੇ, ਤੇ ਉਹ ਸਿੱਖ ਫਿਰ ਸ਼ਬਦ ਨਾਲ ਜੁੜਦਾ ਹੈ, ਉਹਨੂੰ ਫਿਰ ਗਿਆਨ ਹੁੰਦਾ ਹੈ। ਸਤਸੰਗੀਓ, ਇਹ ਦੋਵਾਂ ਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ। ਸਤਿਗੁਰ ਜੀ ਇਸੇ ਤਰ੍ਹਾਂ ਆਪਣੀ ਮਿਹਰ ਬਣਾਈ ਰੱਖਿਓ। ਸਤਿਗੁਰ ਜੀ ਆਖਣ ਲੱਗੇ ਤੁਹਾਡਾ ਬਹੁਤ ਪਿਆਰਾ ਜੀਵਨ ਹੈ, ਤੁਸੀਂ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਦੇ ਦਿੰਦੇ ਹੋ। ਸਵੇਰੇ ਸ਼ਾਮ ਸੰਗਤ ਕਰਿਆ ਕਰੋ, ਤੁਹਾਡੇ ਤੇ ਅੱਜ ਤੋਂ ਗੁਰੂ ਨਾਨਕ ਦੀ ਕਿਰਪਾ ਹੋਵੇਗੀ। ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਤੁਸੀਂ ਜੋੜਨਾ ਹੈ। ਭਾਗਾਂ ਵਾਲਿਓ, ਇਹ ਦੋਵੇਂ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਜਿੱਥੇ ਤਨ ਦੇ ਰੋਗ ਦੂਰ ਕਰਦੇ ਨੇ, ਉੱਥੇ ਗੁਰੂ ਦੀ ਕਿਰਪਾ ਦੇ ਨਾਲ ਸ਼ਬਦ ਨਾਲ ਹੁਣ ਮਨ ਦੇ ਰੋਗ ਵੀ ਦੂਰ ਕਰਦੇ ਨੇ। ਇਲਾਕੇ 'ਚ ਇਹਨਾਂ ਦੀ ਬੜੀ ਮਹਿਮਾ ਹੋਣੀ ਸ਼ੁਰੂ ਹੋ ਗਈ, ਬੜੀ ਵਡਿਆਈ ਹੋਣੀ ਸ਼ੁਰੂ ਹੋ ਗਈ, ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ, ਲੋਕ ਬੜਾ ਸਤਿਕਾਰ ਕਰਦੇ ਨੇ। ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਦੇ ਵਿੱਚ ਤੇ ਉਨੱਤਵੀਂ ਪੌੜੀ 'ਚ ਇਹ ਦੋਵੇਂ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਬਨਵਾਲੀ ਤੇ ਪਰਸਰਾਮ ਬਾਲ ਵੈਦ ਹਉ ਤਿੰਨ ਬਲਿਹਾਰਾ। ਭਾਈ ਗੁਰਦਾਸ ਜੀ ਕਹਿੰਦੇ ਭਾਈ ਬਨਵਾਲੀ ਜੀ ਤੋਂ, ਭਾਈ ਪਰਸਰਾਮ ਜੀ ਤੋਂ ਮੈਂ ਵੀ ਬਲਿਹਾਰ ਜਾਨਾ ਵਾਂ, ਮੈਂ ਵੀ ਬਲਿਹਾਰੇ ਜਾਨਾ ਵਾਂ। ਬਨਵਾਲੀ ਤੇ ਪਰਸਰਾਮ ਬਾਲ ਵੈਦ ਹਉ ਤਿੰਨ ਬਲਿਹਾਰਾਂ। ਸਤਿਗੁਰ ਜੀ ਕਿਰਪਾ ਕਰਨ, ਸਤਿਗੁਰ ਜੀ ਬਖਸ਼ਿਸ਼ ਕਰਨ। ਆਪਣੀ ਵੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਕਰਿਓ। ਦਾਸ ਗਰੀਬ ਦੀ ਸਤਿਗੁਰ ਕਿਰਪਾ ਕਰੋ, ਸਾਡੀ ਵੀ ਨੀਅਤ ਰਾਸ ਹੋ ਜਾਵੇ। ਸਤਿਗੁਰ ਜੀ ਅਸੀਂ ਆਪਣੀ ਨੀਅਤ ਵੱਲ ਵੇਖੀਏ, ਦੂਜੇ ਨੀਅਤ ਵੱਲ ਨਾ ਵੇਖੀਏ। ਕਿਰਪਾ ਕਰੋ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਇਹ ਵੀ ਤੁਹਾਡੇ ਨਾਮ ਤੇ ਸਥਾਨ ਹੈ, ਬੜੀਆਂ ਰਹਿਮਤਾਂ ਵਰਤਦੀਆਂ ਨੇ। ਬਾਬਾ ਦੀਪ ਸਿੰਘ ਜੀ ਬੜੇ ਦਿਆਲੂ ਨੇ, ਅਕਿਰਤ ਘਣਾਂ ਦੀਆਂ ਵੀ ਝੋਲੀਆਂ ਭਰਦੇ ਨੇ। ਕਿਉਂ? ਜਪ ਤਪ ਦੇ ਸਦਕੇ। ਜੋ ਇੱਥੇ ਆ ਕੇ ਸੰਗਤਾਂ ਭਾਈ ਸਾਹਿਬ ਦੇ ਉਦਮ ਸਦਕੇ ਜਪ ਤਪ ਕਰਦੀਆਂ ਨੇ, ਜੋ ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ ਸੰਗਤ ਰੂਪ ਦੇ ਵਿੱਚ, ਚੌਪਈ ਸਾਹਿਬ ਦੇ ਪਾਠ ਕਰਦੇ ਹੋ, ਫਿਰ ਸੁਖਮਨੀ ਸਾਹਿਬ ਦੇ ਪਾਠ ਸੰਗਤ ਰੂਪ ਚ ਕਰਦੇ ਹੋ, ਉਹਦੀ ਕਿਰਪਾ ਫਿਰ ਵਰਤਦੀ ਹੈ। ਬਾਬਾ ਦੀਪ ਸਿੰਘ ਬੜੇ ਪ੍ਰਸੰਨ ਹੁੰਦੇ ਨੇ, ਫਿਰ ਝੋਲੀਆਂ ਭਰੀ ਜਾਂਦੇ ਨੇ, ਝੋਲੀਆਂ ਭਰੀ ਜਾਂਦੇ ਨੇ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ।